Hello everyone, welcome back. ਅਸਲਾਮ ਵਾਲੇਕਮ ਤੇ ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਾਂਗੇ। ਤੇ PAMME DUMMEWAL ਨੇ RAJVIR JWANDA ਦੀਆਂ ਕੁਝ ਯਾਦਾਂ ਸਭ ਦੇ ਨਾਲ ਸਾਂਝੀਆਂ ਕੀਤੀਆਂ ਨੇ।
ਹਾਏ ਹਾਏ।
ਠੀਕ ਹੈ, ਮੇਰਾ ਖਿਆਲ ਆਪਣਾ PAMMA DUMMEWAL ਜਿਹੜੇ ਸੀਗੇ, ਇਹ ਵੀ ਮੈਨੂੰ ਲੱਗਦਾ ਰਾਜਵੀਰ ਦੇ ਕਾਲਜ ਦੇ ਫਰੈਂਡ ਹੀ ਸੀਗੇ।
PAMMA DUMMEWAL।
ਬਿਲਕੁਲ।
ਅੱਛਾ, ਵੇਖ ਲਓ ਤੁਸੀਂ, ਇਹਨਾਂ ਦੇ ਜਿੰਨੇ ਵੀ ਫਰੈਂਡ ਸੀਗੇ ਸਾਰੇ ਮਤਲਬ ਕਾਲਜ ਸਰਕਲ ਦੇ ਔਰ ਸਾਰੇ ਹੀ ਫਿਰ ਗਾਇਕੀ ਦੇ ਵਿੱਚ ਆਏ ਨੇ।
ਗਾਇਕੀ ਵਿੱਚ ਆ ਗਏ। ਕੰਵਰ ਗਰੇਵਾਲ ਜਿਹੜੇ ਸੀ ਨਾ, ਉਹ ਉਹਨਾਂ ਤੋਂ ਸੀਨੀਅਰ ਸਨ।
ਹਾਂ ਹਾਂ
ਬਾਕੀ ਜਿਹੜੇ ਨੇ ਇਹ ਸਾਰੇ ਜਿਹੜੇ ਨੇ ਇਹ ਮਤਲਬ ਫੈਲੋ ਸਨ ਸਾਰੇ ਨਾ।
ਇਹ ਕੁਲਵਿੰਦਰ ਬਿੱਲਾ ਤੇ ਕੰਵਰ ਗੱਲ
ਹਾਂ ਹਾਂ, ਕੁਲਵਿੰਦਰ ਬਿੱਲਾ ਵੀ ਇਹਨਾਂ ਦਾ ਕਲਾਸ
PAMMA
ਇਹਨਾਂ ਦਾ ਕਲਾਸ ਫੈਲੋ ਰਹੇ ਨੇ
ਫੈਲੋ,
DUMMEWAL ਇਹ ਸਾਰੇ
ਨਾ।
ਸਾਰੇ ਕਾਲਜ ਮੇਟ ਸੀਗੇ ਨਾ।
ਹਾਂ,
ਕਾਲਜ ਮੇਟ ਸੀਗੇ।
ਤੇ ਚਲੋ ਆਪਾਂ ਰਾਜਵੀਰ ਜਵੰਦੇ ਦੀਆਂ ਕੁਝ ਗੱਲਾਂ ਜਿਹੜੀਆਂ ਨੇ ਉਹ ਤੁਮੇ ਆਪਣਾ PAMME DUMMEWAL ਉਹਨਾਂ ਵੀ ਵੀਰ ਕੋਲੋਂ ਸੁਣਦੇ ਆ ਜ਼ਰਾ, ਕਿਉਂਕਿ ਉਹਨਾਂ ਦੀ ਯਾਦਾਂ ਤਾਜ਼ੀਆਂ ਕਰਦੇ ਆ।
PAMMA DUMMEWAL ਜਿਹੜਾ ਨਾ ਉਹ
ਬੇਬੇ, ਸਾਡੇ ਸਾਰਿਆਂ ਦੀ ਜ਼ਿੰਦਗੀ ਦਾ ਇਹ ਕੌੜਾ ਸੱਚ ਹੈ। ਦੇਖੋ, ਥੋੜਾ ਜਿਹਾ ਹੌਸਲੇ ਨਾਲ ਕਹਿਣਾ ਪੈਂਦਾ ਵੀ ਬ੍ਰਦਰ, ਆਪਾਂ ਸਾਰਿਆਂ ਨੇ ਮਰਨਾ। ਅੱਛਾ, ਵਕਤ ਮਾਲਕ ਨੇ ਮੁਕਰਰ ਕੀਤਾ, ਸਮਾਂ ਕਦੋਂ ਆ ਜਾਣਾ।
ਇਹ ਨਹੀਂ ਪਤਾ ਕਿਸੇ ਨੂੰ।
ਮੈਂ ਤੇ RAJVIR JWANDA, Kanwar Grewal 5-6 ਸਾਲ punjabi ਯੂਨੀਵਰਸਿਟੀ ਇਕੱਠੇ ਰਹੇ। ਉਹ ਸਾਤੋਂ ਛੋਟਾ ਸੀਗਾ, ਮੈਂ MA ਇੱਥੇ ਪਹਿਲਾਂ ਪੋਲੀਟੀਕਲ ਸਾਇੰਸ ਦੀ ਨੰਗਲ ਕੀਤੀ, ਉਹ ਸਾਤੋਂ ਸਾਲ ਬਾਅਦ ਉੱਥੋਂ ਆਇਆ।
ਇਹ ਸੀਨੀਅਰ
ਤੇ ਜਦੋਂ ਛੋਟੇ ਛੋਟੇ ਬਾਪੂ ਜੀ ਪ੍ਰੋਗਰਾਮਾਂ ਤੋਂ ਸ਼ੁਰੂ ਕੀਤਾ, ਉੱਥੇ ਜਦੋਂ ਸ਼ਨੀ ਐਤਵਾਰ ਵਿਹਲੇ ਹੋਣਾ ਵੀ ਚਲੋ ਯਾਰ ਕਿਸੇ ਦੇ ਆ ਕੀ ਕਹਿੰਦੇ ਉਹਨੂੰ, ਵਿਆਹ ਤੋਂ ਇੱਕ ਦਿਨ ਪਹਿਲਾਂ ਕੱਢਦੇ ਜਾਗੋ, ਤੇ ਜਾਗੋ ਬੰਦਾ ਕਹਿੰਦਾ ਤੁਹਾਨੂੰ ਉੱਥੇ ਬੋਲੀਆਂ ਪਾ ਦੇ, ਰੁਪਈਆ ਤੁਹਾਨੂੰ 15 15 1600। ਲਵਲੀ ਬਾਈ ਉਹਨੇ ਗਰੁੱਪ ਬਣਾਇਆ ਤੇ ਸਾਨੂੰ ਜਦੋਂ 3-3 4-400 ਰੁਪਇਆ ਮਿਲਣਾ, ਜਵੰਦੇ ਨੇ ਕਹਿਣਾ ਓਏ ਤੁਸੀਂ ਮੈਨੂੰ ਵੱਧ ਦੇ ਦਿਓ, ਮੈਂ ਦੋ ਪੱਗਾਂ ਹੋਰ ਲੈ ਲੈਂਦਾ। ਮਜ਼ਾਕ ਹੀ ਆ, ਘੁੰਮਣ ਦਾ ਉਹਨੂੰ ਪਹਿਲਾਂ ਤੋਂ ਹੀ ਸ਼ੌਂਕ ਸੀਗਾ। ਮਾਲਕ ਨੇ ਸਭ ਸੈੱਟ ਕਰ ਦਿੱਤਾ। ਮੋਹਾਲੀ ਕੋਠੀ ਮਾਲਕ ਨੇ ਬਖਸ਼ ਦਿੱਤੀ, ਗੱਡੀ 1.5 ਕਰੋੜ ਦੀ ਬਖਸ਼ ਦਿੱਤੀ, ਬਾਈਕ ਲਿਆ ਥੋੜੇ ਦਿਨ ਪਹਿਲਾਂ 25-30 ਲੱਖ ਦਾ। ਪਰ ਉਹ ਬਾਈਕ ਚਲਾਉਣਾ ਉਹ ਮਾਲਕ ਨੇ ਉਹਦੇ ਭਾਗਾਂ 'ਚ ਨਹੀਂ ਲਿਖਿਆ। ਇਹ ਆਪਾਂ ਕਹਿੰਦੇ ਕਈ ਵਾਰ ਇਦਾਂ ਹੋ ਜਾਂਦਾ ਜੀ, ਇਦਾਂ ਹੋ ਜਾਂਦਾ, ਮੋਟਰਸਾਈਕਲ ਨਾ ਚਲਾਉਂਦਾ, ਇਹ ਸਭ ਮੁਕਰਰ ਹੈ। ਇਹ ਬਹਾਨੇ ਜਿੱਧਰ ਨੂੰ ਮਰਜ਼ੀ ਤੁਸੀਂ ਕਹੀ ਜਾਓ। ਹੁਣ ਕਈ ਵਾਰ ਆਪਾਂ ਵਿਦਵਾਨ ਨਹੀਂ ਬਣ ਜਾਂਦੇ ਵੀ ਨਹੀਂ ਜੀ, ਜੇ ਮੋਟਰਸਾਈਕਲ ਪਰ ਨਾ ਜਾਂਦਾ, ਉਹ ਪਿਛਲੇ 5 ਸਾਲਾਂ ਤੋਂ ਜਾ ਰਿਹਾ। ਇੱਥੇ ਲੋਕ ਪਏ ਰਹਿ ਜਾਂਦੇ, ਰਾਤ ਨੂੰ ਸੁੱਤਿਆ ਸਵੇਰ ਨੂੰ ਕਹਿੰਦੇ ਰਹਿ ਗਿਆ ਜੀ, ਸੁੱਤਾ ਪਿਆ ਰਹਿ ਗਿਆ। ਇਸ ਕਰਕੇ ਮੈਨੂੰ ਲੱਗਦਾ ਵਰਲਡ ਦੇ ਕੋਨੇ-ਕੋਨੇ ਤੋਂ ਉਸ ਭਰਾ ਲਈ ਦੁਆਵਾਂ ਹੋ ਰਹੀਆਂ। ਮੈਂ ਜਿੱਦਣ ਹਾਂਗਕਾਂਗ ਨੂੰ ਜਾਣਾ ਸੀ, ਉਹਨੂੰ ਮਿਲਣ ਗਏ ਤੇ ਜਹਾਜ਼ ਦੇ 7-8 ਘੰਟੇ ਮੈਂ ਇਹੀ ਸੋਚੀ ਗਿਆ ਵੀ ਯਾਰ ਆਪਣਾ ਅੰਤ ਕਿਵੇਂ ਹੋਣਾ, ਕੁਛ ਨਹੀਂ ਪਤਾ। ਪਰ ਉਹਦੀ ਕਮਾਈ ਇਹ ਹੈ ਕਿ ਭਾਰਤ ਤੋਂ ਮੈਨੂੰ ਲੱਗਦਾ ਵਰਲਡ ਚੋਂ ਕੋਨੇ-ਕੋਨੇ ਚੋਂ ਜਿੱਥੇ punjabi, ਉਹਦੇ ਇੱਕ ਗੀਤ ਨੇ ਉਹਨੂੰ ਬਹੁਤ ਪ੍ਰਸਿੱਧੀ ਦਵਾਈ ਕਿ ਬਾਵਲ ਤੇਰੀ ਪੱਗ ਵੇ ਸੁੱਚੀ, ਅੰਬਰ ਦੇ ਚੰਨ ਤੋਂ ਉੱਚੀ। ਬਹੁਤ ਵੱਡਾ ਹਿੱਟ ਗੀਤ ਗਿਆ, ਸੱਭਿਆਚਾਰਕ ਗਾਉਣ ਵਾਲਾ ਭਰਾ। ਅੱਜ ਸਾਰੇ ਉਹਦੇ ਲਈ ਅਰਦਾਸਾਂ। ਮੈਂ ਤਾਂ ਇਹ ਕਹਿੰਦਾ ਸੀ, ਮਾਲਕਾ ਲੋਕਾਂ ਦੀਆਂ ਅਰਦਾਸਾਂ ਦੀ ਲਾਜ ਰੱਖ ਲਿਓ। ਚਲੋ 6 ਮਹੀਨੇ, ਸਾਲ, 2 ਸਾਲ, 4 ਸਾਲ, 5 ਸਾਲ ਦੇ ਬਾਅਦ ਹੀ ਬਿਲਕੁਲ ਫਿੱਟ ਹੋ ਜਾਏ, ਪਰਿਵਾਰ ਸਾਂਭ ਲੂੰਗਾ। ਬਹੁਤ ਕਿਰਪਾ ਉਹਨੇ 5 ਸਾਲ 10 ਸਾਲ ਪ੍ਰੋਗਰਾਮ ਨਾ ਵੀ ਲਾਏ, ਗੁਰੂ ਸਾਹਿਬ ਨੇ ਬਹੁਤ ਬਖਸ਼ਿਸ਼ ਕੀਤੀ ਹੋਈ ਹੈ। ਪਰ ਉਦੋਂ ਮੈਨੂੰ ਯਾਦ ਆਇਆ, ਯਾਰ ਕਿਸੇ ਦਾ ਕੋਈ ਪਤਾ ਨਹੀਂ, ਅਜੇ ਉਮਰ 35 ਸਾਲ, 90 ਦਾ ਦੱਸਦਾ ਹੁੰਦਾ ਸੀ, 90 ਦਾ ਜਨਮ ਦਿਨ ਹੈ। ਤੇ ਅਸੀਂ 84 ਦੇ, ਸਾਨੂੰ ਕਹਿੰਦਾ ਸੀਗਾ ਤੁਹਾਡੇ ਤੋਂ 6-7 ਸਾਲ ਛੋਟਾ ਹੋਏ ਤੁਸੀਂ ਮੈਨੂੰ। ਬਹੁਤ ਮਲਾਪੜਾ ਸਟਾਰ ਬਣ ਗਿਆ। ਜਦੋਂ ਕਦੇ ਮੇਰੇ ਕੋਲ ਰਿਕਾਰਡਿੰਗਾਂ ਵੀ ਪਈਆਂ ਥੋੜੇ ਦਿਨ ਦੀਆਂ, ਕਹਿੰਦਾ ਹੁਣ ਬਾਈ ਜੀ ਥੋੜੇ ਦਿਨ ਮੈਂ ਬਾਹਰ ਹਾਂ, ਤੁਸੀਂ ਆ ਜਾਓ ਮੋਹਾਲੀ, ਆਪਾਂ ਬੈਠਾਂਗੇ। ਬੈਠਣਾ ਬਾਹਰ ਨਹੀਂ, ਬੈਠਣਾ ਘਰੇ ਹੈ। ਮਾਤਾ ਜੀ ਤੇ ਬਹੁਤ ਕਿਰਪਾ ਉਹਨਾਂ ਦੀ, ਤੇ ਬਾਣੀ ਨਾਲ ਜੁੜੇ ਹੋ ਆ। ਪਰ ਸਾਰਾ ਕੁਝ ਅਰਬਾਂ ਖਰਬਾਂ ਵੀ ਉੱਥੇ ਆ ਕੇ ਜ਼ੀਰੋ ਹੋ ਗਿਆ ਤੰਦਰੁਸਤੀ ਦੇ ਮੋਹਰੇ ਬਾਪੂ ਜੀ। ਇਸ ਕਰਕੇ ਸਵੇਰੇ ਉੱਠ ਕੇ ਇਦਾਂ ਨਾ ਕਿਹਾ ਕਰੋ ਮੇਰਾ, ਹਾਂ ਰੋਜੀ ਰੋਟੀ ਜ਼ਰੂਰ ਮੰਗਣੀ, ਇਦਾਂ ਨਹੀਂ ਕਹਿਣਾ ਮਹਾਰਾਜ ਮੈਂ ਅਰਬਾਂ 'ਚ ਹੋ ਜਾਵਾਂ, ਮੈਂ ਖਰਬਾਂ 'ਚ ਹੋ ਜਾਵਾਂ। ਬਸ ਇੱਕ ਤੰਦਰੁਸਤੀ ਦੇਈਂ ਤੇ ਦੂਜਾ ਤੇਰਾ ਨਾਮ ਨਾ ਵਿਸਰੇ। ਇਹ ਆ ਇੱਕ ਮੇਲਾ ਆਇਆ ਬਾਪੂ ਜੀ, 5:30 ਹੋ ਗਏ, ਘੰਟੇ ਡੇਢ ਘੰਟੇ ਨੂੰ ਮੁੱਕ ਗਿਆ। ਇੱਕ ਮੇਲਾ ਆ ਚੱਲ ਰਿਹਾ, ਉਹ ਕਿਸੇ ਦਾ 10 ਸਾਲ ਚ ਮੁੱਕ ਜਾਂਦਾ, ਕਿਸੇ ਦਾ 20 30, ਕਿਸੇ ਦਾ 50, ਕਿਸੇ ਦਾ 60, ਕਿਸੇ ਦੇ 90, ਪਰ ਮੇਲਾ ਮੁੱਕਣਾ ਹੀ ਮੁੱਕਣਾ ਹੈ। ਮੌਤ ਅਟਲ ਸਚਾਈ ਹੈ, ਕੋਈ ਨਹੀਂ ਬਚ ਸਕਿਆ। ਕੋਈ ਅਰਬਾਂ ਦਾ ਮਾਲਕ ਸਾਹ ਲੈ
ਭੁੱਲ ਨਹੀਂ ਸਕਦਾ,
ਆ, ਕੋਈ ਅਰਬਾਂ ਦਾ ਮਾਲਕ ਸਾਹ ਲੈ,
ਭੁੱਲ ਨਹੀਂ ਸਕਦਾ,
ਤੇ ਮਾਂ ਬਰਾਬਰ ਰਿਸ਼ਤਾ ਕੋਈ ਵੀ
ਭੁੱਲ ਨਹੀਂ ਸਕਦਾ,
ਮਾਂ ਬਰਾਬਰ ਰਿਸ਼ਤਾ ਕੋਈ ਵੀ
ਭੁੱਲ ਨਹੀਂ ਸਕਦਾ।
ਮਾੜੇ ਟਾਈਮ ਦੇ ਦੌਰ ਜਦੋਂ ਨੇ
ਚੱਲਦੇ ਬੰਦੇ ਤੇ
ਜੋ ਦਿਲ ਦੇ ਨੇੜੇ ਉਹੀਓ ਸਾਰ ਦੇਖਦੇ ਵੇਖੇ ਨੇ।
ਮਹਿਲਾਂ ਵਾਲੇ, ਮਹਿਲਾਂ ਵਾਲੇ ਖਾਣ ਗੋਲੀਆਂ ਨੀਂਦ ਦੀਆਂ, ਦੁਨੀਆ ਵਾਲੇ ਬਿਨਾਂ ਬਿਸਤਰੇ ਉੱਤੇ ਬੈਠੇ ਨੇ।
ਮਹਿਲਾਂ ਵਾਲੇ ਖਾਣ ਗੋਲੀਆਂ
ਨੀਂਦ ਦੀਆਂ,
ਕੁੱਲੀਆਂ ਵਾਲੇ ਬਿਨਾਂ ਬਿਸਤਰੇ
ਉੱਤੇ ਬੈਠੇ ਨੇ।
ਮਹਿਲਾਂ ਵਾਲੇ ਖਾਣ ਗੋਲੀਆਂ ਨਹੀਂ।
ਅੱਛਾ, ਗੱਲਾਂ ਜਿਹੜੀਆਂ ਇਹਨਾਂ ਨੇ ਕੀਤੀਆਂ ਸਾਰੀਆਂ ਹੀ ਸੱਚ ਕੀਤੀਆਂ, ਸੋਹਣੀਆਂ ਗੱਲਾਂ ਕੀਤੀਆਂ ਨੇ।
ਜਦ ਪਾਵਰ ਵਿੱਚ ਹੁੰਦਾ ਏ,
ਹਾਲਾਤ ਨਹੀਂ ਪੁੱਛਦਾ।
ਜਦੋਂ ਬੰਦੇ ਕੋਲ ਚਾਰ ਪੈਸੇ ਹੋਣ ਜਾਂ ਪਾਵਰ 'ਚ ਹੋਵੇ, ਮੋਸਟਲੀ 80% ਲੋਕ ਥੋੜੇ ਤਿਲਕ ਜਾਂਦੇ, ਉਹ ਕਹਿੰਦੇ ਮੈਂ ਹੁਣ ਏਦਾਂ, ਮੈਂ ਹੁਣ। ਜਦੋਂ ਪਾਵਰ 'ਚ ਹੈ ਫਿਰ ਹਾਲਾਤ ਨਹੀਂ ਪੁੱਛਦਾ। ਲੋੜ ਖੂਨ ਦੀ ਪੈ ਜਾਏ ਬੰਦਾ,
ਜਾਤ ਨਹੀਂ ਪੁੱਛਦਾ।
ਰੱਬ ਨਾ ਕਰੇ ਖੂਨ ਦੀ ਲੋੜ ਪੈ ਜਾਏ, ਫੇਰ ਨਹੀਂ ਕਹਿੰਦਾ ਅਸੀਂ ਫਲਾਨੇ ਆ ਜੀ, ਅਸੀਂ ਇਹ ਖੂਨ ਨਹੀਂ ਚੜਾਉਣਾ।
ਫੇਰ ਨਹੀਂ ਲੈਂਦੇ ਲੋਕ।
ਫਿਰ ਕਹਿੰਦੇ ਬੰਦਾ ਬਚ ਜਾਏ ਜਿਹਦਾ ਮਰਜੀ।
ਹਾਂ।
ਓਏ ਲੋੜ ਖੂਨ ਦੀ ਪੈ ਜਾਏ ਬੰਦਾ
ਜਾਤ ਨਹੀਂ ਪੁੱਛਦਾ।
ਆਖਰ ਨੂੰ ਤੇ ਖਾਲੀ ਹੱਥ ਹੀ
ਗਏ ਸਿਕੰਦਰ ਦੇ।
ਆਪਣੇ ਟਾਈਮ 'ਚ ਰਾਜ ਜਿਨ੍ਹਾਂ ਨੇ ਉਹ ਵੇਖੇ ਵੇਖੇ ਨੇ।
ਮਹਿਲਾਂ ਵਾਲੇ, ਮਹਿਲਾਂ ਵਾਲੇ, ਮਹਿਲਾਂ ਵਾਲੇ ਖਾਣ ਗੋਲੀਆਂ ਨੀਂਦ ਦੀਆਂ।
ਓਏ ਹੋਏ ਹੋਏ।
ਮਹਿਲਾਂ ਵਾਲੇ ਖਾਣ ਗੋਲੀਆਂ ਨੀਂਦ ਦੀਆਂ।
ਨੀਂਦ ਦੀਆਂ।
ਅੱਛਾ, ਇਹ ਵੇਖੇ ਪੰਮੇ,
ਤੇ ਮਹਿਲਾਂ ਤੋਂ ਬਗੈਰ ਜਿਹੜੇ ਹੈਗੇ ਨਾ, ਉਹ ਜ਼ਮੀਨ ਤੇ ਬਿਸਤਰਾ ਵਿਛਾ ਕੇ ਸੁੱਤੇ ਹੁੰਦੇ ਨੇ।
ਬਿਨਾਂ ਬਿਸਤਰਿਓਂ ਬਗੈਰ ਹੀ ਸੋਏ। ਬਾਕੀ ਇਹ ਗੱਲ ਸਹੀ ਉਹਨਾਂ ਨੇ ਕਹੀ ਹੈ। ਉਹਨਾਂ ਨੇ ਕਿਹਾ ਕਿ ਸੁਬਹ ਉੱਠ ਕੇ ਰੋਜ਼ੀ ਰੋਟੀ ਰੱਬ ਕੋਲੋਂ ਮੰਗੋ, ਅਰਬਾਂ ਖਰਬਾਂ ਨਾ ਮੰਗੋ।
ਮੈਂ ਕਹਿੰਦਾ ਵਾਂ ਰੋਜ਼ੀ ਰੋਟੀ ਤੇ ਰੱਬ ਨੇ ਜਿਹੜੀ ਮੁਕੱਦਰਾਂ 'ਚ ਲਿਖੀ ਉਹ ਮਿਲਣੀ ਮਿਲਣੀ ਹੈ, ਰੱਬ ਕੋਲੋਂ ਤੰਦਰੁਸਤੀ ਮੰਗ।
ਮਿਲਣੇ ਮਿਲਣੇ।
ਤੰਦਰੁਸਤੀ ਮੰਗੋ, ਬਿਲਕੁਲ।
ਠੀਕ ਹੈ, ਕਹਿੰਦੇ ਨੇ ਤੰਦਰੁਸਤੀ ਹਜ਼ਾਰ ਨਿਆਮਤ।
ਹਜ਼ਾਰ ਨਿਆਮਤ ਹੈ, ਬਿਲਕੁਲ।
ਅਗਰ ਤੁਸੀਂ ਤੰਦਰੁਸਤ ਹੋ ਨਾ ਤੇ ਇਹ ਪ੍ਰਾਪਰਟੀਆਂ, ਧਨ ਦੌਲਤ
ਉਦੋਂ ਹੀ ਚੰਗੀਆਂ ਲੱਗਦੀਆਂ ਨੇ।
ਨਹੀਂ, ਇੱਕ ਇਹ ਹੱਥ ਦੀ ਮੈਲ ਹੈ।
ਬਿਲਕੁਲ।
ਇਹ ਤੰਦਰੁਸਤੀ ਹੋਵੇ ਤੇ ਬੰਦਾ ਕਮਾ ਲੈਂਦਾ ਹੈ, ਤੇ ਜਦੋਂ ਬੰਦਾ ਤੰਦਰੁਸਤੀ ਨਾ ਹੋਵੇ, ਠੀਕ ਹੈ। ਅੱਛਾ ਦੇਖ ਲਓ, ਉਹਨਾਂ ਨੇ ਕਿਹਾ ਸੀ ਕਿ ਸਦਾ ਕੋਈ ਵੀ ਇੱਥੇ ਬੂਟਾ ਲਾ, ਇਹ ਜਿਹੜਾ ਮੇਲਾ ਸਾਡਾ ਆਹ ਮੇਲਾ ਜਿਹੜਾ ਸਰੀਰ ਦਾ ਮੇਲਾ ਜ਼ਿੰਦਗੀ
ਜ਼ਿੰਦਗੀ ਦਾ ਮੇਲਾ
ਇਹ ਵੀ ਮੁੱਕਣਾ ਹੀ ਮੁੱਕਣਾ।
ਦਾ ਮੇਲਾ ਚੱਲਦਾ ਪਿਆ ਨਾ, ਇਹ ਕਹਿੰਦਾ ਹੁਣ ਜਿਹੜਾ ਮੇਲਾ ਚੱਲਦਾ ਪਿਆ ਇਹ ਤੇ ਘੰਟੇ ਡੇਢ ਘੰਟੇ 2 ਘੰਟੇ ਨੂੰ ਮੁੱਕ ਜਾਏਗਾ।
ਮੁੱਕ ਜਾਣਾ,
ਜਿਹੜਾ ਸਰੀਰ ਦਾ ਮੇਲਾ, ਜ਼ਿੰਦਗੀ ਦਾ ਮੇਲਾ ਹੈ ਨਾ, 10 20 ਤੇ ਜਿਹੜਾ ਜਿੰਨੀ ਲਿਖਾ ਗਿਆ, ਆਖਰ ਇਹ ਮੇਲਾ ਮੁੱਕਣਾ ਹੀ ਮੁੱਕਣਾ ਹੈ।
ਮੁੱਕਣਾ ਹੀ ਮੁੱਕਣਾ ਇੱਕ ਦਿਨ।
ਜਿਹੜੀ ਜਾਨ ਆਈ ਹੈ ਦੁਨੀਆ 'ਚ ਉਹਨੇ ਜਾਣਾ ਹੀ ਜਾਣਾ ਹੈ।
ਜਾਣਾ ਹੀ ਜਾਣਾ।
ਜਾਣਾ ਹੀ ਜਾਣਾ।
ਠੀਕ ਹੈ, ਦੇਖੋ ਹੁਣ ਪੈਸਾ ਕਿਸੇ ਟਾਈਮ ਬੰਦਾ ਹੁੰਦਾ ਕਿ ਬੰਦੇ ਕੋਲ ਪੈਸਾ ਵੀ ਹੁੰਦਾ, ਬੰਦਾ ਕਹਿੰਦਾ ਇਹ ਪੈਸਾ ਕਿਸੇ ਕੰਮ ਦਾ ਨਹੀਂ ਹੈ, ਕਿਉਂ?
ਕਿਸੇ ਕੰਮ ਨਹੀਂ ਆਇਆ।
ਉਹ ਕੰਮ ਹੀ ਨਹੀਂ ਆਉਂਦਾ।
ਹਰ ਜਾਨਦਾਰ ਚੀਜ਼ ਨੂੰ ਮੌਤ ਹੈ, ਚਾਹੇ ਉਹ ਦਰਖਤ ਹੈ, ਚਾਹੇ ਉਹ ਜੋ ਵੀ ਹੈ, ਉਹਨੂੰ ਮੌਤ ਹੈ।
ਤਾਂ ਕਰਕੇ ਨਾ ਬੇਸ਼ੱਕ ਅਰਬੀ ਦੇ ਵਿੱਚ ਕਿਹਾ ਜਾਂਦਾ ਕੁੱਲੁ ਨਫਸੁਨ ਜ਼ਾਇਕਤੁਲ
ਨਫਸੀਨ
ਜ਼ਾਇਕਾਤੁਲ ਮੌਤ, ਹਰ ਨਫਸ ਨੇ
ਮੌਤ। ਠੀਕ ਹੈ, ਹਰ ਨਫਸ ਨੇ ਕਿ ਹਰ ਜਾਨਦਾਰ ਚੀਜ਼ ਨੇ, ਠੀਕ, ਮੌਤ ਦਾ ਮਜ਼ਾ ਚੱਖਣਾ ਹੀ ਚੱਖਣਾ।
ਮੌਤ ਦਾ ਜ਼ਾਇਕਾ ਚੱਖਣਾ ਹੈ।
ਚੱਖਣਾ ਹੀ ਚੱਖਣਾ।
ਅਸੀਂ ਜਿੰਨਾ ਮਰਜ਼ੀ ਇਸ ਤੋਂ ਭੱਜ ਲਈਏ, ਅਸੀਂ ਨਹੀਂ ਭੱਜ ਸਕਦੇ।
ਇਹ ਤੇ ਸਾਨੂੰ ਪਤਾ ਨਾ ਮੌਤ ਬਰਹੱਕ ਹੈ।
ਆਖਰ ਕੁਰਾਨ ਪਾਕ 'ਚ ਲਿਖਿਆ, ਆਖਰ ਤੁਮਨੇ ਲੌਟ ਕੇ ਵਾਪਸ ਆਪਣੇ ਰੱਬ ਕੇ ਪਾਸ ਆਣਾ ਹੈ।
ਪਾਸ ਆਣਾ, ਬੇਸ਼ੱਕ।
ਠੀਕ ਹੈ, ਔਰ ਵਾਕਈ ਇਹ ਜਿਹੜੀ ਸਾਨੂੰ ਆਰਜ਼ੀ ਜ਼ਿੰਦਗੀ ਮਿਲੀ ਹੈ ਨਾ, ਠੀਕ ਹੈ, ਇੱਕ ਨਾ ਇੱਕ ਦਿਨ ਜਦੋਂ ਆ ਸਮਝ ਲਓ ਇਹ ਸਾਡਾ ਸਰੀਰ ਹੈ, ਜ਼ਿੰਦਗੀ ਹੈ ਨਾ, ਇੱਕ ਗੁਬਾਰਾ ਹੈ, ਗੁਬਾਰੇ ਚੋਂ ਫੂਕ ਇੱਕ ਨਾ ਇੱਕ ਦਿਨ ਨਿਕਲਣੀ ਨਿਕਲਣੀ ਹੈ।
ਬਿਲਕੁਲ ਨਿਕਲ ਗਈ।
ਠੀਕ ਹੈ,
ਅੱਛਾ, ਕਹਿੰਦੇ ਨੇ ਕਿ ਜ਼ਿੰਦਗੀ ਨਾ ਇੱਕ ਪਾਣੀ ਦੇ ਬੁਲਬੁਲੇ ਦੀ ਮਾਨੰਦ ਹੈ ਵੇਖਿਆ ਜਾਏ ਤੇ।
ਬਿਲਕੁਲ ਬਿਲਕੁਲ,
ਤੇ ਪਾਣੀ ਦੇ ਬੁਲਬੁਲੇ ਦੀ ਉਮਰ ਕਿੰਨੀ ਕੁ ਹੁੰਦੀ ਹੈ? ਆ ਪਾਣੀ ਦਾ ਬੁਲਬੁਲਾ ਬਣਿਆ, ਮਿੰਟ ਚੋਂ ਫਟ ਜਾਂਦਾ,
ਐਵੇਂ ਬਾਬੇ ਵੇਖਦੇ ਵੇਖਦੇ ਹੀ ਉਹ ਫਿਰ ਫਟ ਗਿਆ। ਠੀਕ ਹੈ,
ਤੁਸੀਂ ਵੇਖੋ ਨਾ ਕਿ ਬੰਦਾ ਹਰ ਚੀਜ਼ ਦੀ ਤਿਆਰੀ ਕਰਦਾ, ਪਲੈਨਿੰਗ ਉਹਨੇ ਕੀਤੀ ਹੁੰਦੀ ਹੈ ਕਿ ਯਾਰ ਮੈਂ ਇਸ ਸਾਲ ਇਹ ਕੀਤਾ, ਅਗਲੇ ਸਾਲ ਉਹ ਕਰਾਂਗਾ, ਅਗਲੇ ਸਾਲ ਉਹ ਕਰਾਂਗਾ, ਇੰਨਾ ਕੁ ਬਜਟ, ਕਿ ਪਤਾ ਆਪਣੇ ਅਗਲੇ ਸਾਲ ਦਾ ਵੀ ਨਹੀਂ ਕਿ ਅਗਲਾ
ਐਵੇਂ ਹੀ ਫਟ ਜਾਂਦਾ।
ਅਗਲੇ ਸਾਲ
ਸਾਹ ਵੀ ਨਾ,
ਅਗਲੇ ਸਾਹ ਦਾ ਵੀ ਨਹੀਂ।
ਅੱਗੇ ਅਗਲੇ ਸਾਲ ਦਾ ਵੀ, ਅਗਲੇ ਸਕਿੰਟ ਦਾ ਵੀ ਨਹੀਂ ਪਤਾ ਕਿ ਯਾਰ ਕੀ ਹੋਣਾ ਕੀ ਨਹੀਂ ਹੋਣਾ।
ਅਗਲਾ ਸਾਹ ਵੀ ਆਣਾ ਕਿ ਨਹੀਂ ਆਣਾ ਨਹੀਂ ਪਤਾ ਹੈਗਾ। ਤੇ ਕਹਿੰਦੇ ਨੇ ਕਾਮਯਾਬ ਬੰਦਾ ਉਹੀ ਹੈਗਾ ਜਿਹਨੇ ਮਰਨ ਤੋਂ ਪਹਿਲੇ ਮਰਨ ਦੀ ਤਿਆਰੀ ਕੀਤੀ ਹੋਵੇ।
ਬੇਸ਼ੱਕ ਬੇਸ਼ੱਕ।
ਬਿਲਕੁਲ।
ਔਰ ਤੁਮੇ ਆਪਣਾ ਪੰਮੇ ਦੁੰਮੇਵਾਲ ਜੀ, ਮੈਂ ਤੋਂ ਪਹਿਲੇ ਹੀ ਤੁਮਾ ਕਹਿ ਦੇਣਾ, ਪੰਮੇ
ਪੰਮਾ ਦੁੰਮੇਵਾਲ।
ਪੰਮਾ ਦੁੰਮੇਵਾਲ।
ਦੁੰਮੇਵਾਲ ਨੇ। ਅੱਛਾ, ਗੱਲਾਂ ਉਹਨਾਂ ਨੇ ਸਾਰੀਆਂ ਸੋਹਣੀਆਂ ਕੀਤੀਆਂ। ਅੱਛਾ ਵੇਖ ਲਓ ਕਿ ਇਹਨਾਂ ਸਾਰਿਆਂ ਨੂੰ ਹੀ ਆਪਣਾ ਦੋਸਤਾਂ ਨੂੰ ਨਾ ਮਤਲਬ ਕਿ ਸ਼ੁਰੂ ਤੋਂ ਹੀ ਮਤਲਬ ਕਿ ਸਿੰਗਿੰਗ ਦਾ ਸ਼ੌਕ ਸੀ।
ਅੱਛਾ ਵੇ ਕਿ ਵੇਖ, ਕਹਿੰਦੇ ਸੀ ਅਸੀਂ ਜਾਗੋ ਦੇ ਉੱਤੇ ਜਾਂਦੇ ਹੁੰਦੇ ਸਾਂ, 1000 1500 ਕਹਿੰਦੇ ਸੀ ਆ ਕੇ ਬਸ ਬੋਲੀਆਂ ਪਾ ਦਿਓ, ਅਸੀਂ ਸਾਰਿਆਂ ਨੇ ਜਾਣਾ ਕਰਨਾ, 200-200 400-400 ਲੈਣਾ ਕਰਨਾ।
ਹਾਂ
ਤੇ ਮਤਲਬ ਇਹ ਇੰਝ ਉਹਨਾਂ ਨੇ ਆਪਣਾ ਕਰੀਅਰ ਜਿਹੜਾ ਸਟਾਰਟ ਕੀਤਾ ਹੋਇਆ।
ਹਾਂ, ਤੇ ਕਹਿੰਦਾ RAJVIR JWANDA ਕਹਿੰਦਾ ਯਾਰ ਮੈਨੂੰ ਥੋੜੇ ਜਿਹਾ ਵੱਧ ਦਿਓ ਤੇ ਮੈਂ ਦੋ ਪੱਗਾਂ ਲੈ।
100 200 ਵੱਧ ਦੇ ਦਿਆ ਕਰ, ਮੈਂ ਦੋ ਪੱਗਾਂ ਲੈ ਲਾਂ।
ਅੱਛਾ, ਪੱਗ ਦਾ ਵਾਕਈ ਉਹਨਾਂ ਨੂੰ ਬੜਾ ਸ਼ੌਕ ਸੀ।
ਪੱਗ ਦਾ
ਬਗੈਰ ਪੱਗ ਤੋਂ ਆਪਾਂ ਵੇਖਿਆ ਨਹੀਂ ਹੈ। ਕੱਲ ਜਿਹੜਾ ਵਲੋਗ ਪਾਇਆ ਸੀ, ਵਲੋਗ ਦੇ ਵਿੱਚ ਉਹ ਵੀ ਮਤਲਬ ਕਿ ਹੈਲਮਟ ਪਾਣਾ ਸੀ, ਮਜਬੂਰੀ ਸੀਗੀ, ਠੀਕ ਹੈ, ਤਾਂ ਕਰਕੇ ਪੱਗ ਨਹੀਂ ਸੀ,
ਹੈਲਮਟ ਪਾ
ਉਹਦੇ ਵਿੱਚ ਉਹਨਾਂ ਨੇ ਆਪਣਾ
ਆ ਮਤਲਬ ਕਿ
ਸਿਰ
ਸਾਰਾ ਸਿਰ ਕਵਰ ਕੀਤਾ।
ਸਿਰ ਢੱਕਿਆ ਹੋਇਆ ਸੀਗਾ।
ਢੱਕਿਆ ਹੁੰਦਾ, ਸਿਰ ਢੱਕਿਆ ਹੁੰਦਾ।
ਮੈਂ ਅੱਗੇ ਕਹਿੰਦੀ ਹਾਂ, ਵੇਖ ਲਓ ਜਿਹੜੀ ਸੱਟ ਨਸੀਬਾਂ ਦੀ ਉਹ ਲੱਗਣੀ ਹੁੰਦੀ ਹੈ। ਇੰਨਾ ਸਿਰ ਉਹਨਾਂ ਦਾ ਕਵਰ ਸੀ, ਉੱਪਰ ਹੈਲਮਟ ਵੀ ਸੀ, ਫਿਰ ਵੀ ਉਹਨਾਂ ਨੂੰ ਪਿੱਛੇ ਚੋਟ ਲੱਗ ਗਈ। ਉਹੀ ਗੱਲ ਹੈ ਕਿ ਰੱਬ ਨੇ, ਕਹਿੰਦੇ ਨਾ, ਰੱਬ ਆਪਣੇ ਉੱਤੇ ਨਹੀਂ ਲੈਂਦਾ ਹੈ, ਰੱਬ ਕੋਈ ਨਾ ਕੋਈ ਬਹਾਨਾ ਬਣਵਾ ਦਿੰਦਾ।
ਬਹਾਨਾ ਜ਼ਿੰਦਗੀ ਦਾ ਬਣਦਾ ਹੀ ਬਹਾਨਾ ਹੈ, ਠੀਕ ਹੈ।
ਬਹਾਨਾ ਬਹਾਨਾ ਬਹਾਨਾ।
ਉਹ ਕਹਿੰਦੇ ਨੇ ਨਾ, ਬਹਾਨਾ ਹੀ ਬਣਿਆ, ਠੀਕ ਹੈ, ਉਹ ਫਲਾਣਾ। ਅੱਛਾ, ਫਿਰ ਸਾਡੇ ਲੋਕ ਇਹ ਵੀ ਕਹਿੰਦੇ ਨੇ, ਯਾਰ ਨਾ ਜਾਂਦਾ, ਠੀਕ ਹੈ, ਅੱਜ ਰੁਕ ਜਾਂਦੇ,
ਕਿਵੇਂ
ਹਾਂ,
ਸ਼ਾਇਦ ਆ ਵੇਲਾ ਟੱਪ ਜਾਂਦਾ। ਇਹ ਵੇਲਾ ਨਹੀਂ ਸੀ ਟੱਪਣਾ, ਰੱਬ ਨੇ ਜੋ ਮੁਕੱਦਰਾਂ 'ਚ ਲਿਖਿਆ ਨਾ, ਇਹ ਬਹਾਨਾ ਬਣਨਾ ਹੀ ਬਣਨਾ ਸੀਗਾ।
ਉਹ ਹੋਣਾ ਹੀ ਹੋਣਾ। ਇਹ ਸਮਝ ਲਓ ਕਿ ਉਹਨਾਂ ਦੀ ਮੌਤ ਨੇ ਉਹਨਾਂ ਨੂੰ ਕੈਨੇਡਾ ਦੇ ਵਿੱਚੋਂ ਵਾਪਸ ਖਿੱਚਿਆ, ਨਹੀਂ ਤਾਂ ਕੁਝ ਦਿਨ ਪਹਿਲੇ ਕੈਨੇਡਾ ਵਿੱਚ ਸੀ।
ਜਿੱਥੇ ਕਹਿੰਦੇ ਨੇ ਨਾ, ਜਿੱਥੇ ਦੀ ਤੁਹਾਨੂੰ ਮਰਨ ਮਿੱਟੀ ਲੱਗੀ ਹੁੰਦੀ ਹੈ ਨਾ, ਤੁਸੀਂ ਉੱਥੇ ਜਾ ਕੇ ਆਪਣੇ ਸਾਹ ਪੂਰੇ ਕਰਨੇ ਹੀ ਕਰਨੇ ਨੇ।
ਬਿਲਕੁਲ, ਤੁਸੀਂ ਉੱਥੇ ਜਾਣਾ ਹੈ। ਬੇਸ਼ੱਕ ਬੇਸ਼ੱਕ,
ਹੁਣ ਦੇਖ ਲਓ, ਸਿੱਧੂ ਮੂਸੇਵਾਲਾ ਵੀ ਵੇਖ ਲਓ ਕਿ ਬਾਹਰ ਚੰਗਾ ਭਲਾ ਸੈੱਟ ਸੀ, ਉਹਦੀ ਮੌਤ ਨੇ ਉਹਨੂੰ Punjab ਖਿੱਚਿਆ ਤੇ ਉਹ ਵਾਪਸ ਆਇਆ।
ਠੀਕ ਹੈ। ਬਸ ਦੇਖੋ ਨਾ, ਹੁਣ ਦੇਖੋ, ਇਹ ਆਪਣੇ ਲੈਜੈਂਡ ਨੇ, ਆਪਣੇ ਕਿੰਨੇ ਹੀ ਲੈਜੈਂਡ ਜਿਹੜੇ ਨੇ ਨਾ, ਉਹ ਚਲੇ ਗਏ ਨੇ, ਠੀਕ ਹੈ।
ਬਹੁਤ
ਪਰ ਉਹੀ ਗੱਲ ਤੇ ਹੋਈ ਹੈ ਕਿ ਚਲੋ ਚਲੀ ਦਾ ਮੇਲਾ ਹੈ, ਠੀਕ ਹੈ,
ਕੋਈ ਅੱਜ ਜਾ ਰਿਹਾ, ਕਿਸੇ ਨੇ ਕੱਲ ਤੁਰ ਜਾਣਾ, ਜਾਣਾ ਸਭ ਨੇ ਹੀ ਹੈ, ਪਰ ਕੁਛ ਐਸੇ ਜਿਹੇ ਹੁੰਦੇ ਨੇ ਕਿ ਜਿਨ੍ਹਾਂ ਦੇ ਜਾਣ ਤੇ ਇਹ ਕਹੀਦਾ ਵੈ ਕਿ ਹਜੇ ਨਹੀਂ ਸੀ ਜਾਣਾ ਚਾਹੀਦਾ ਇਹਨਾਂ ਦੀ, ਹਜੇ ਕੁਛ ਹੋਰ ਅਸੀਂ ਵੇਖ ਲੈਂਦੇ ਇਹਨਾਂ ਨੂੰ।
ਠੀਕ ਹੈ। ਹਾਂ, ਅੱਛਾ ਦੇਖ ਲਓ, ਦਿਹਾੜੀ 'ਚ ਕਿੰਨੇ ਲੋਕ ਜਿਹੜੇ ਨੇ ਉਹ ਬੱਚੇ ਪੈਦਾ ਹੋ ਰਹੇ ਨੇ, ਕਿੰਨੇ ਜਾ ਰਹੇ ਨੇ, ਪਰ ਇਹ ਵੇ ਕੁਝ ਲੋਕ ਐਸੇ ਹੁੰਦੇ ਨੇ ਕਿ ਜਿਹੜੇ ਜਾਂਦੇ ਨੇ, ਪਿੱਛੇ ਆਪਣੀਆਂ ਯਾਦਾਂ ਛੱਡ ਜਾਂਦੇ ਨੇ,
ਹਾਂ, ਕਿੰਨੇ ਜਾ ਰਹੇ ਨੇ, ਬਿਲਕੁਲ।
ਬਿਲਕੁਲ।
ਠੀਕ ਹੈ। ਔਰ ਜਿਨ੍ਹਾਂ 'ਚ ਸਿੱਧੂ ਮੂਸੇਵਾਲਾ, ਰਾਜਵੀਰ, ਠੀਕ ਹੈ ਜੀ,
ਜਵੰਦਾ,
ਦੀਪ ਸਿੱਧੂ।
ਦੀਪ ਸਿੱਧੂ, ਮਤਲਬ ਕਿ ਇਹ ਉਹ ਲੋਕ ਨੇ ਮਤਲਬ ਕਿ ਜਿਹੜੀਆਂ ਆਪਣੀਆਂ ਯਾਦਾਂ ਛੱਡ ਗਏ ਨੇ।
ਦੀਪ ਸਿੱਧੂ।
ਹੋਰ ਯਾਦਾਂ ਕਿਵੇਂ ਛੱਡ ਕੇ ਗਏ ਨੇ? ਇਹਨਾਂ ਦਾ ਅਖਲਾਕ, ਇਹਨਾਂ ਦਾ ਪਿਆਰ, ਠੀਕ ਹੈ, ਇਹਨਾਂ ਦਾ ਆਪਣਾਪਨ, ਕਿਸੇ ਨਾਲ ਮਿਲਦੇ ਸੀਗੇ ਨਾ, ਠੀਕ ਹੈ।
ਹਾਂ।
ਵੀ ਦੇਖੋ, ਤੁਸੀਂ ਕਿਸੇ ਨਾਲ ਉਖੜ ਕੇ ਵੀ ਮਿਲੋਗੇ ਨਾ, ਠੀਕ ਹੈ, ਤੇ ਬੰਦੇ ਨੇ ਕਹਿਣਾ ਯਾਰ ਇਹਨੂੰ ਨਾ ਮਿਲੇ, ਉਖੜ ਕੇ ਮਿਲਦਾ। ਤੇ ਜੇ ਤੁਸੀਂ ਦੋ ਬੋਲ ਮਿੱਠੇ ਬੋਲ ਕੇ ਉਹਦੇ ਨਾਲ ਜੱਫੀ ਪਾ ਕੇ ਮਿਲੋਗੇ ਨਾ, ਉਹ ਸਦੀਆਂ ਤੱਕ ਤੁਹਾਨੂੰ ਯਾਦ ਰੱਖੇਗਾ, ਨਹੀਂ ਯਾਰ ਫਲਾਣਾ ਨਾ ਵੀ ਬਹੁਤ ਸੋਹਣਾ ਮਿਲਦਾ ਹੈ।
ਅੱਛਾ, ਅੱਗੇ ਐਵੇਂ ਕਹੀਏ ਕਿ ਅਸੀਂ ਜਦੋਂ ਰਾਜਵੀਰ ਭਾਜੀ ਫੌਤ ਹੋ ਗਏ ਤੇ ਉਸ ਤੋਂ ਬਾਅਦ ਉਹਨਾਂ ਦੀ ਪ੍ਰੋਫਾਈਲ ਚੈੱਕ ਕੀਤੀ ਤੇ ਉਹਨਾਂ ਦੀਆਂ ਵੀਡੀਓਜ਼ ਵਗੈਰਾ ਦੇਖੀਆਂ, ਕਈ ਜਗ੍ਹਾ ਤੇ ਮੈਂ ਵੇਖਿਆ ਕਿ ਗੱਡੀ 'ਚ ਜਾ ਰਹੇ ਹੋਣਾ ਤੇ ਉੱਤਰ ਕੇ ਗੱਡੀ 'ਚੋਂ ਕਦੀ ਬੱਚਿਆਂ ਨੂੰ ਮਿਲਣ ਦੇ ਨੇ, ਕਦੀ ਕਿਸੇ ਬਜ਼ੁਰਗ ਨੂੰ ਮਿਲਣ
ਹਾਂ
ਉਹ ਇੱਕ ਉਹਨਾਂ ਦਾ ਮੈਂ ਸ਼ੋਟ ਵੇਖਣ ਡਿਆ ਤੇ ਉਹ ਬੱਚੇ ਕਹਿਣ ਲੱਗੇ, ਮੈਂ ਕਹਿੰਦੇ ਤੁਸੀਂ ਕੀ ਕਰ ਰਹੇ ਹੋ?
ਦੇ ਨੇ, ਕਦੀ ਕਿਸੇ ਨਾਲ ਮਿਲਣ ਦੇ ਨੇ। ਮਤਲਬ ਮੈਂ ਨਹੀਂ ਵਿੱਚ ਮੈਂ ਨਹੀਂ
RAJVIR JWANDA ਨੇ ਕਹਿੰਦਾ ਫੋਟੋ ਕਰਾਣੀ ਹੈ, ਸਾਡਾ ਫੈਨ ਹੈ।
ਹਾਂ,
ਕਹਿੰਦਾ ਉਹ ਤੁਹਾਡਾ ਫੈਨ ਹੈ।
ਉੱਥੇ ਉਹ ਕੋਈ
ਉਹ ਕਹਿੰਦਾ ਸਾਡਾ ਫੈਨ ਹੈ, ਉਹਨੇ ਸਾਡੇ ਨਾਲ ਫੋਟੋ ਕਰਾਣੀ ਤੇ RAJVIR
ਉਹ
ਉਹਨੇ ਸਾਨੂੰ
JWANDA ਸਾਹਮਣੇ ਵੇਖਣ ਦਿਆ।
ਉਹ ਮੇਰੇ ਸਾਹਮਣੇ ਵੇਖਣ ਡਿਆ।
ਕੱਲ ਅਸੀਂ ਵੇਖਿਆ ਵੀ ਹੈ।
ਹੱਸ ਹੱਸ ਕੇ ਇੰਝ ਜਿੰਜ ਥੱਲੇ ਹੀ ਡਿੱਗ ਚੱਲੇ।
ਹਾਂ, ਕਹਿੰਦਾ ਹਾਂ ਹਾਂ, ਮੈਂ ਤੁਹਾਡਾ ਬਹੁਤ ਵੱਡਾ ਫੈਨ ਆ, ਆਇਓ, ਕਹਿੰਦਾ ਮੈਨੂੰ ਫੋਟੋ ਕਰਾ ਲਓ।
ਆਓ।
ਉਹ ਅਸੀਂ ਇੱਕ ਗੱਲ ਨਾ, ਮੈਂ ਇੱਕ ਵੀਡੀਓ ਵੇਖਣ ਦਿਆ ਤੇ ਕਿਸੇ ਨੇ ਨਾ RAJVIR JWANDA ਨੂੰ ਵੀਡੀਓ ਕਾਲ ਕੀਤੀ ਹੋਈ ਸੀਗੀ, ਠੀਕ ਹੈ, ਤੇ ਉਹ ਦੋਵੇਂ ਭੈਣ ਭਰਾ ਸੀਗੇ ਤੇ ਉਹ ਮਤਲਬ ਕਿ ਭਰਾ ਨਾ ਆਪਣੀ ਭੈਣ ਨੂੰ ਮਾੜੀ ਚੰਗੀ ਸਿੰਗਿੰਗ ਆਪਣਾ ਜਿਹੜਾ ਸੀ ਨਾ ਉਹ ਸਿਖਾਉਂਦਾ ਸੀਗਾ।
ਹਾਂਜੀ,
ਉਹ ਭੈਣ ਨੇ ਨਾ RAJVIR JWANDA ਨੂੰ ਕਹਿੰਦੀ, ਮੈਂ ਵੀਰੇ ਤੁਹਾਨੂੰ ਕੁਝ ਸੁਣਾਉਣਾ ਚਾਹੁੰਦੀ ਹਾਂ, ਔਰ ਮੇਰੇ ਖਿਆਲ RAJVIR JWANDA ਦਾ ਹੀ ਉਹਨਾਂ ਨੇ ਗਾਣਾ ਸੁਣਾਇਆ, ਠੀਕ ਹੈ।
ਗਾਣਾ ਸੁਣਾਇਆ।
ਤੇ RAJVIR JWANDA ਨੇ ਇਹ ਕਿਹਾ, ਉਹਨੇ ਕਿਹਾ ਭੈਣੇ ਤੂੰ ਮੇਰੇ ਨਾਲੋਂ ਵੀ ਵਧੀਆ ਗਾਇਆ ਹੈ, ਠੀਕ ਹੈ। ਉਹਨੇ ਕਿਹਾ ਤੇ ਜਿਹਦੇ ਕੋਲ ਸਿੱਖਦੀ? ਉਹਨੇ ਕਿਹਾ ਹਾਂਜੀ। ਉਹਨੇ ਕਿਹਾ ਤੇਰਾ ਉਸਤਾਦ ਬਹੁਤ ਤਗੜਾ, ਤੇ ਉਸਤਾਦ ਨਾਲ ਹੀ ਬੈਠਾ ਭਰਾ ਉਹਦਾ, ਠੀਕ ਹੈ। ਬਟ ਇਹ ਉਹ ਯਕੀਨ ਮੰਨੋ ਉਹਨਾਂ ਨੂੰ ਕਹਿੰਦੇ ਸੀ ਕਿ ਉਹ ਕਹਿੰਦੇ ਸੀ ਮੋਹਾਲੀ 'ਚ ਰਹਿੰਦੇ ਆ, ਠੀਕ ਹੈ। ਉਹ ਕਹਿੰਦਾ ਸੀ ਮੈਨੂੰ ਆਪਣਾ ਨਾ ਨੰਬਰ ਵਗੈਰਾ ਸੈਂਡ ਕਰ ਦਿਓ, ਮੈਂ ਜਿਵੇਂ ਹੀ ਆਇਆ ਨਾ, ਠੀਕ ਹੈ। ਉਹਨੇ ਕਿਹਾ ਇਹ ਸਾਡੇ Punjab ਦੇ ਸਟਾਰ ਨੇ। ਹੁਣ ਦੇਖੋ, ਕੋਈ ਉਹਦੇ ਵਿੱਚ ਬੋ ਨਹੀਂ ਸੀਗੀ, ਕੋਈ ਉਹਦੇ 'ਚ ਮੈਂ ਨਹੀਂ ਸੀਗੀ, ਠੀਕ ਹੈ। ਉਹਨੇ ਜਿਹਨੂੰ ਵੀ ਮਿਲਣਾ, ਆਜਜ਼ੀ ਨਾਲ ਮਿਲਣਾ, ਝੁੱਕ ਕੇ ਮਿਲਣਾ, ਠੀਕ ਹੈ, ਕਿ ਅਗਲੇ ਬੰਦੇ ਨੂੰ ਨਾ ਧੱਕੇ ਨਾਲ ਆਪਣਾ ਫੈਨ ਬਣਾ ਲੈਂਦਾ ਸੀ।
ਆਪਣਾ ਬਣਾ ਲੈਣਾ।
ਤੇ ਪਰਲਾ ਬੰਦਾ ਕਹਿੰਦਾ ਸੀ, ਨਹੀਂ ਯਾਰ, ਇਹ ਬੰਦੇ ਨੂੰ ਜੱਫੀ ਪਾਉਣ ਨੂੰ ਦਿਲ ਕਰਦਾ, ਠੀਕ ਹੈ। ਬਾਕੀ ਤੁਹਾਨੂੰ ਕਿਵੇਂ ਲੱਗੀਆਂ ਪੰਮੇ ਭਾਈ ਦੀਆਂ ਗੱਲਾਂ, ਕਮੈਂਟਸ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਮਿਲਦੇ ਹਾਂ ਅਗਲੀ ਵੀਡੀਓ 'ਚ, ਆਪਣਾ ਖਿਆਲ ਰੱਖੋ।
ਰੱਬ ਰਾਖਾ।